ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਔਰੰਗਜ਼ੇਬ ਨੂੰ ਜ਼ਫਰਨਾਮੇ ਵਿੱਚ ਇੱਕ ਬਚਨ ਕਿਹਾ, ਮਰਾ ਇਤਬਾਰੇ ਬਰੀ ਕਸਮ ਨੇਸਤ, ਕਿ ਏਜ਼ਤ ਗਵਾਹ ਅਸਤ ਯਜ਼ਦਾ ਯਕੇਸਤ। ਹੇ ਔਰੰਗਜ਼ੇਬ, ਤੇਰੀ ਚੁੱਕੀ ਹੋਈ ਸਹੁੰ ਦੇ ਉੱਪਰ ਮੈਨੂੰ ਰੱਤੀ ਮਾਤਰ ਵੀ ਭਰੋਸਾ ਨਹੀਂ ਸੀ। ਇਸ ਗੱਲ ਦੇ ਵਿੱਚ ਰੱਬ ਗਵਾਹ ਹੈ। ਮੈਂ ਜਾਣਦਾ ਸੀ ਤੇਰੀਆਂ ਸੋਹਾਂ ਝੂਠੀਆਂ ਨੇ, ਤੂੰ ਬੇਗੈਰਤ ਇਨਸਾਨ ਹੈ। ਪਰ ਫੇਰ ਵੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਅਸੀਂ ਛੱਡਿਆ। ਗੁਰੂ ਸਾਹਿਬ ਜੀ ਨੇ ਕਿਲ੍ਹਾ ਜਦੋਂ ਛੱਡਿਆ, ਸ਼ਾਹੀ ਟਿੱਬੀ, ਵੈਸੇ ਤਾਂ ਉਦੋਂ ਇਸ ਸਾਰੇ ਇਲਾਕੇ ਨੂੰ ਸ਼ਾਹੀ ਟਿੱਬੀ ਕਹਿੰਦੇ ਸਨ। ਅੱਜ ਕੱਲ੍ਹ ਉੱਥੇ ਅਟਾਰੀ ਪਿੰਡ ਹੈ। ਜਦੋਂ ਤੁਰਕ ਚੜ੍ਹ ਕੇ ਆ ਗਏ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਆਪ ਜੀ ਦੇ ਚਰਨਾਂ ਵਿੱਚ ਬਾਬਾ ਉਦੈ ਸਿੰਘ ਜੀ, ਜਿਨ੍ਹਾਂ ਨੇ ਰਾਜੇ ਕੇਸਰੀ ਚੰਦ ਜਸਵਾਲੀਏ ਦਾ ਸਿਰ ਵੱਢਿਆ, ਜਿਹਦਾ ਜ਼ਿਕਰ ਕੱਲ੍ਹ ਆਪਾਂ ਕੀਤਾ ਸੀ, ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਬਾਬਾ ਬਚਿੱਤਰ ਸਿੰਘ ਜੀ ਦੇ ਵੱਡੇ ਭਰਾ ਬੇਨਤੀ ਕਰਦੇ ਨੇ, ਮਹਾਰਾਜ ਮੈਨੂੰ ਆਗਿਆ ਦਿਓ। ਗੁਰੂ ਸਾਹਿਬ ਜੀ ਨੇ ਆਪਣਾ ਪੋਸ਼ਾਕਾ ਦਿੱਤਾ ਭਾਈ ਉਦੈ ਸਿੰਘ ਨੂੰ। ਮਹਾਰਾਜ ਦਾ ਪੋਸ਼ਾਕਾ ਪਹਿਨ ਕੇ ਪੰਜਾਹ ਸਿੰਘਾਂ ਦਾ ਜਥਾ ਲੈ ਕੇ ਬਾਬਾ ਉਦੈ ਸਿੰਘ ਜੀ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਮਹਾਰਾਜ ਸਰਸਾ ਦੂਰ ਦੀ ਗੱਲ ਹੈ, ਕਿਆਮਤਾਂ ਤਾਈਂ ਤੁਰਕਾਂ ਨੂੰ ਅੱਗੇ ਨਾ ਵਧਣ ਦਿਆਂ। ਇੱਕ ਵਾਰ ਥਾਪੜਾ ਦੇ ਦਿਓ, ਤੁਹਾਡੀ ਰਹਿਮਤ ਹੋ ਜਾਏ, ਇਹਨਾਂ ਤੁਰਕਾਂ ਨੂੰ ਜਮ ਦੇ ਧਾਮ ਪਹੁੰਚਾ ਦਿਆਂਗਾ। ਸਤਿਗੁਰੂ ਕਲਗੀਧਰ ਜੀ ਦਾ ਥਾਪੜਾ ਲੈ ਕੇ ਬਾਬਾ ਉਦੈ ਸਿੰਘ ਜੀ ਨੇ ਜੰਗ ਆਰੰਭ ਕੀਤਾ। ਆਪਣੀ ਤੇਗ ਦੇ ਨਾਲ ਜੰਗ ਕਰਦਿਆਂ ਬਾਬਾ ਉਦੈ ਸਿੰਘ ਨੇ ਤੁਰਕਾਂ ਦੇ ਵੱਢ ਵੱਢ ਕੇ ਢੇਰ ਲਾ ਦਿੱਤੇ ਤੇ ਜੰਮ ਵੀ ਗੇੜੇ ਮਾਰ ਮਾਰ ਕੇ ਹੰਭ ਗਿਆ। ਪੰਜ ਘੰਟੇ ਲਗਾਤਾਰ ਬਾਬਾ ਉਦੈ ਸਿੰਘ ਨੇ ਭਾਰੀ ਯੁੱਧ ਕੀਤਾ। ਪੰਜ ਘੰਟੇ ਕਹਿਣਾ ਸੌਖਾ ਹੈ, ਜਿੱਥੇ ਹਜ਼ਾਰਾਂ ਲੱਖਾਂ ਦੀ ਫੌਜ ਹੋਵੇ ਤੇ ਪੰਜਾਹ ਸਿੰਘਾਂ ਦਾ ਜਥਾ ਲੈ ਕੇ ਉਹਨਾਂ ਨਾਲ ਟਾਕਰਾ ਕਰਨਾ ਪੰਜ ਘੰਟੇ ਤਾਈਂ, ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ।
ਬਾਬਾ ਜੀ ਉੱਥੇ ਯੁੱਧ ਕਰਦੇ ਨੇ, ਹੌਲੀ ਹੌਲੀ ਨਾਲ ਦੇ ਸਿੰਘ ਸ਼ਹੀਦ ਹੋਣ ਲੱਗ ਪਏ। ਇਕੱਲੇ ਬਾਬਾ ਊਦਾ ਸਿੰਘ ਜੀ ਰਹਿ ਗਏ। ਬਾਬਾ ਊਦਾ ਸਿੰਘ ਜੀ ਦਾ ਸਰੂਪ, ਉਹਨਾਂ ਦਾ ਭੇਖ ਇਸ ਤਰ੍ਹਾਂ ਜਾਪ ਰਿਹਾ ਸੀ ਪਹਾੜੀ ਤੇ ਤੁਰਕਾਂ ਨੂੰ ਵੀ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੰਗ ਕਰਦੇ ਹੋਣ। ਪੁਸ਼ਾਕਾ ਵੀ ਮਹਾਰਾਜ ਦਾ ਪਹਿਨਿਆ ਹੋਇਆ ਸੀ। ਤੁਰਕਾਂ ਨੇ ਆਖਿਆ ਵੀ ਇਕੱਲਾ ਹੀ ਗੁਰੂ ਰਹਿ ਗਿਆ, ਮਾਰ ਲਓ ਇਹਨਾਂ ਨੂੰ, ਮਾਰ ਲਓ। ਸਾਰੇ ਤੁਰਕ ਪਹਾੜੀ ਇਕੱਠੇ ਹੋ ਕੇ ਪੈ ਗਏ। ਬਾਬਾ ਊਦਾ ਸਿੰਘ ਦਾ ਸੀਨਾ ਉਹਨਾਂ ਨੇ ਤੀਰਾਂ ਗੋਲੀਆਂ ਨਾਲ ਵਿੰਨ ਛੱਡਿਆ। ਬਾਬਾ ਊਦਾ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਕੇ ਧਰਤੀ ਤੇ ਜਾ ਡਿੱਗੇ। ਉਸ ਜਗ੍ਹਾ ਨੂੰ ਸ਼ਾਹੀ ਟਿੱਬੀ ਕਹਿੰਦੇ ਨੇ। ਇਸ ਧਰਤੀ ਉੱਪਰ ਇੱਕੋ ਹੀ ਇੱਕ ਕਲਪ ਬ੍ਰਿਛ ਹੈ, ਜਿਹੜਾ ਕਲਪ ਬ੍ਰਿਛ ਬਾਬਾ ਊਦਾ ਸਿੰਘ ਸਾਹਿਬ ਜੀ ਦੀ ਪਾਵਨ ਪਵਿੱਤਰ ਸਮਾਧ ਉੱਤੇ ਛਾਇਆ ਕਰਦਾ ਹੈ। ਜਦੋਂ ਅੱਜ ਵੀ ਅਟਾਰੀ ਪਿੰਡ ਵਿੱਚ ਜਾਓ, ਉਦੋਂ ਅਟਾਰੀ ਪਿੰਡ ਨਹੀਂ ਸੀ, ਇਹਨੂੰ ਸ਼ਾਹੀ ਟਿੱਬੀ ਕਹਿੰਦੇ ਸਨ। ਉਹਨਾਂ ਦੇ ਪਾਵਨ ਸਥਾਨ ਦੇ ਉੱਪਰ ਕਲਪ ਬ੍ਰਿਛ ਛਾਇਆ ਕਰਦਾ ਹੈ। ਬਾਬਾ ਊਦਾ ਸਿੰਘ ਜੀ ਜਦੋਂ ਸ਼ਹੀਦ ਹੋਏ, ਉਹਨਾਂ ਦਾ ਸੀਸ ਲਾਹ ਕੇ ਵਜ਼ੀਰ ਖਾਂ ਦੇ ਕੋਲ ਭੇਜਿਆ ਗਿਆ ਕਿ ਅਸੀਂ ਗੁਰੂ ਮਾਰ ਲਿਆ। ਚੰਗੀ ਤਰ੍ਹਾਂ ਜਦੋਂ ਪਹਿਚਾਣ ਕੀਤੀ, ਵਜ਼ੀਰ ਖਾਂ ਕਹਿੰਦਾ ਗੁਰੂ ਤਾਂ ਫਿਰ ਨਿਕਲ ਗਿਆ। ਫਿਰ ਤੁਰਕ ਪਹਾੜੀ ਜਦੋਂ ਪਿੱਛੇ ਪਏ, ਸਰਸਾ ਦਾ ਕੰਢਾ ਆ ਗਿਆ। ਸੱਤ ਪੋਹ ਦਾ ਅੰਮ੍ਰਿਤ ਵੇਲੇ ਦਾ ਸਮਾਂ। ਗੁਰੂ ਕਲਗੀਧਰ ਜੀ ਮਹਾਰਾਜ ਕਹਿੰਦੇ, ਭਾਈ ਦਇਆ ਸਿੰਘ ਜੀ, ਅੰਮ੍ਰਿਤ ਵੇਲਾ ਹੋ ਗਿਆ। ਬੜੇ ਆਦਰ ਨਾਲ ਭਾਈ ਦਇਆ ਸਿੰਘ ਜੀ ਜਵਾਬ ਦਿੰਦੇ, ਹਾਂ ਪਾਤਸ਼ਾਹ, ਅੰਮ੍ਰਿਤ ਵੇਲਾ ਹੋ ਗਿਆ। ਦਇਆ ਸਿੰਘ ਜੀ ਜਦੋਂ ਅੰਮ੍ਰਿਤ ਵੇਲੇ ਆਨੰਦਪੁਰ ਸਾਹਿਬ ਹੁੰਦੇ ਸਨ, ਕਰਤਾਰ ਵਿੱਚ ਸੁਰਤ ਜੋੜ ਕੇ ਉਹਦਾ ਸਿਮਰਨ ਕਰੀਦਾ ਸੀ। ਸਮਾਂ ਕੈਸਾ ਵੀ ਹੋਵੇ, ਕਰਤਾਰ ਦਾ ਸਿਮਰਨ ਕਰਨਾ ਨਹੀਂ ਭੁੱਲੀਦਾ। ਚਲੋ ਬਾਣੀ ਦਾ ਕੀਰਤਨ ਕਰੀਏ। ਅੱਜ ਅਸੀਂ ਆਪ ਬਹਿ ਕੇ ਬਾਣੀ ਦਾ ਕੀਰਤਨ ਕਰਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਭਾਈ ਜੈਤਾ ਜੀ, ਜਿਨ੍ਹਾਂ ਨੂੰ ਭਾਈ ਜੀਵਨ ਸਿੰਘ ਕਹਿੰਦੇ ਹਾਂ, ਤਿਨਾਂ ਦੀ ਸਤਿਗੁਰਾਂ ਨੇ ਸੌ ਸਿੰਘਾਂ ਦਾ ਜਥਾ ਦੇ ਕੇ ਡਿਊਟੀ ਲਾਈ। ਜਿੰਨੀ ਦੇਰ ਤੱਕ ਬਾਣੀ ਦੇ ਕੀਰਤਨ ਦਾ ਭੋਗ ਨਹੀਂ ਪੈਂਦਾ, ਓਨੀ ਦੇਰ ਤੱਕ ਤੁਰਕ ਨੇੜੇ ਨਹੀਂ ਢੁਕਣੇ ਚਾਹੀਦੇ। ਸਰਸਾ ਦੇ ਕੰਢੇ ਉੱਪਰ ਬੈਠ ਕੇ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਅੰਮ੍ਰਿਤ ਬਾਣੀ ਸ੍ਰੀ ਆਸਾ ਕੀ ਵਾਰ ਦਾ ਕੀਰਤਨ ਕਰਨ ਲੱਗੇ।
ਗੁਰੂ ਕੇ ਸਿੰਘਾਂ ਨੇ ਆਪਣੀਆਂ ਜਾਨਾਂ ਦਾ ਕਿਲ੍ਹਾ ਉਸਾਰ ਦਿੱਤਾ ਚਾਰ ਚਫੇਰੇ, ਜਿੱਥੇ ਮਹਾਰਾਜ ਬੈਠੇ ਸਨ, ਤੁਰਕਾਂ ਤੇ ਪਹਾੜੀਆਂ ਨੂੰ ਉਹਦੇ ਨੇੜੇ ਫੜਕਣ ਤੱਕ ਨਹੀਂ ਦਿੱਤਾ। ਇੱਥੇ ਕਈ ਘੰਟੇ ਜੰਗ ਹੋਇਆ, ਸਰਸਾ ਉੱਪਰ ਗਹਿ ਗੱਚ ਲੜਾਈ ਹੋਈ। ਇੱਕ ਪਾਸੇ ਠੰਡ ਪੈਂਦੀ ਹੈ, ਥੋੜੇ ਜਿਹੇ ਮੁੱਠੀ ਭਰ ਸਿੰਘ, ਲੱਖਾਂ ਦਾ ਟਿੱਡੀ ਦਲ ਚੜ੍ਹ ਕੇ ਆਇਆ ਹੋਇਆ, ਜਿਨ੍ਹਾਂ ਕੋਲ ਸ਼ਾਹੀ ਤੋਪਖਾਨਾ, ਬੰਦੂਕੇ ਬੰਦੂਕਾਂ, ਸ਼ਾਹੀ ਫੌਜਾਂ। ਇੱਧਰ ਗੁਰੂ ਕੇ ਸਿੱਖ ਅੱਠ ਮਹੀਨੇ ਤੋਂ ਭੁੱਖੇ ਭਾਣੇ ਨੇ। ਇੱਕ ਸਤਿਗੁਰੂ ਕਲਗੀਧਰ ਜੀ ਦੇ ਥਾਪੜੇ ਸਦਕਾ ਉੱਥੇ ਮੈਦਾਨੇ ਜੰਗ ਵਿੱਚ ਕੱਲਾ ਕੱਲਾ ਸਿੰਘ ਲੱਖਾਂ ਦਾ ਮੁਕਾਬਲਾ ਕਰਦਾ ਹੈ। ਆਸਾ ਦੀ ਵਾਰ ਦਾ ਭੋਗ ਪਿਆ। ਸਤਿਗੁਰਾਂ ਨੂੰ ਸਿੰਘ ਕਹਿਣ ਲੱਗੇ, ਪਾਤਸ਼ਾਹ, ਵੈਰੀ ਬਿਲਕੁਲ ਨੇੜੇ ਆ ਚੁੱਕੇ ਨੇ, ਸਰਸਾ ਪਾਰ ਕਰਨੀ ਚਾਹੀਦੀ ਹੈ। ਸਰਸਾ ਦਾ ਪਾਣੀ ਪੂਰੇ ਜੋਬਨ ਤੇ ਠਾਠਾਂ ਮਾਰਦਾ ਸੀ, ਭਰ ਕੇ ਚੱਲਦੀ ਸੀ। ਉਹਨੂੰ ਇਸ ਹਾਲਾਤ ਵਿੱਚ ਪਾਰ ਕਰਨਾ ਵੀ ਠੀਕ ਨਹੀਂ ਸੀ, ਖਤਰੇ ਤੋਂ ਖਾਲੀ ਨਹੀਂ ਸੀ, ਪਰ ਮਜਬੂਰੀ ਸੀ। ਇੱਕ ਪਾਸੇ ਵੈਰੀ ਚੜ੍ਹ ਕੇ ਆਏ ਨੇ ਤੇ ਸਰਸਾ ਨੂੰ ਨਾ ਪਾਰ ਕਰਨਾ ਵੀ ਖਤਰੇ ਤੋਂ ਘੱਟ ਖਾਲੀ ਨਹੀਂ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਤਿਆਰ ਬਰ ਤਿਆਰ ਹੋਏ, ਸ਼ਸਤਰ ਪਹਿਨੇ। ਮਹਾਰਾਜ ਨੇ ਸਭ ਤੋਂ ਪਹਿਲਾਂ ਆਪਣਾ ਘੋੜਾ ਸਰਸਾ ਦੇ ਪਾਣੀ ਵਿੱਚ ਠੇਲ ਦਿੱਤਾ। ਸਤਿਗੁਰ ਜੀ ਅੱਗੇ ਵਧੇ, ਹੁਕਮ ਹੋਇਆ ਸਾਰੇ ਜਾਣੇ ਪਿੱਛੇ ਪਿੱਛੇ ਆ ਜਾਓ। ਮਹਾਰਾਜ ਜੀ ਸਰਸਾ ਪਾਰ ਕਰਦੇ ਗਏ, ਪਰਿਵਾਰ ਵੀ ਸਤਿਗੁਰਾਂ ਦੇ ਨਾਲ ਸਰਸਾ ਪਾਰ ਕਰਦਾ ਹੈ। ਔਰ ਜਦੋਂ ਸਿੰਘ ਸਰਸਾ ਪਾਰ ਕਰਨ ਲੱਗੇ, ਕਈ ਸਿੰਘ ਰੁੜ ਗਏ, ਘੋੜੇ ਰੁੜ ਗਏ। ਮਹਾਰਾਜ ਨੇ ਬੜੀ ਮਿਹਨਤ ਕਰਕੇ ਬਵੰਜਾ ਕਵੀ ਲਾ ਕੇ ਹਿੰਦੁਸਤਾਨ ਦਾ ਸਾਰਾ ਸਾਹਿਤ ਉਹਦਾ ਅਨੁਵਾਦ ਕਰਕੇ ਵਿਦਿਆ ਸਾਗਰ ਨਾਮਕ ਇੱਕ ਮਹਾਨ ਨੌ ਮਣ ਜਿਸ ਗ੍ਰੰਥ ਦਾ ਭਾਰ ਸੀ, ਨੌ ਮਣ ਜਿਸ ਗ੍ਰੰਥ ਦਾ ਭਾਰ ਸੀ, ਉਹ ਗ੍ਰੰਥ ਤਿਆਰ ਕਰਵਾਇਆ ਸੀ, ਉਹ ਸਰਸਾ ਦੇ ਭੇਟ ਹੋ ਗਿਆ। ਮਹਾਰਾਜ ਜੀ ਜਦੋਂ ਸਰਸਾ ਪਾਰ ਕਰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਭਾਈ ਜੀਵਨ ਸਿੰਘ ਜੀ ਨੂੰ ਆਗਿਆ ਕੀਤੀ। ਜਦੋਂ ਬਾਬਾ ਅਜੀਤ ਸਿੰਘ ਜੀ ਤੁਰਕਾਂ ਦੇ ਘੇਰੇ ਵਿੱਚ ਆਏ, ਜਾਓ ਉਹਨਾਂ ਨੂੰ ਛੁਡਾ ਕੇ ਲੈ ਕੇ ਆਓ। ਬਾਬਾ ਜੀਵਨ ਸਿੰਘ ਜੀ ਗਏ, ਬਾਬਾ ਅਜੀਤ ਸਿੰਘ ਸਾਹਿਬ ਜੀ ਨੂੰ ਤੁਰਕਾਂ ਦੇ ਘੇਰੇ ਵਿੱਚ ਉਹਨਾਂ ਨੇ ਛੁਡਾਇਆ। ਜਦੋਂ ਪਾਤਸ਼ਾਹ ਨੇ ਸਰਸਾ ਪਾਰ ਕੀਤੀ ਹੈ, ਇੱਥੇ ਮਹਾਰਾਜ ਜੀ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਸੱਤ ਪੋਹ ਦੀ ਸਵੇਰ ਮਾਤਾ ਗੁਜਰੀ ਜੀ ਗੁਰੂ ਕਲਗੀਧਰ ਜੀ ਦੇ ਛੋਟੇ ਲਾਲ ਸਾਹਿਬ ਬਾਬਾ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਨਾਲ ਲੈ ਕੇ ਜਿਹੜਾ ਰਾਹ ਰੋਪੜ ਨੂੰ ਜਾਂਦਾ ਸੀ ਉਹ ਜੰਗਲੀ ਰਸਤਾ ਸੀ, ਕਿਉਂਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਚੱਲਣ ਵੇਲੇ ਸਾਹਿਬ ਦੀ ਆਗਿਆ ਹੋਈ ਸੀ ਆਪਾਂ ਰੋਪੜ ਮਿਲਾਂਗੇ ਸਾਰੇ, ਉੱਥੇ ਇਕੱਠੇ ਹੋਵਾਂਗੇ। ਤੇ ਮਾਤਾ ਜੀ ਜੰਗਲ ਦੇ ਰਾਹੇ ਪੈ ਗਏ, ਸਤਿਗੁਰਾਂ ਨਾਲੋਂ ਵਿਛੜ ਗਏ ਜਦੋਂ ਸਰਸਾ ਪਾਰ ਕੀਤੀ।
ਸਤਿਗੁਰੂ ਜੀ ਨੇ ਆਪਣੇ ਮਹਿਲ ਮਾਤਾ ਸੁੰਦਰੀ ਜੀ ਔਰ ਮਾਤਾ ਸਾਹਿਬ ਦੇਵਾਂ ਜੀ ਨੂੰ ਆਗਿਆ ਕੀਤੀ। ਨਾਲ ਭਾਈ ਮਨੀ ਸਿੰਘ ਕੁਝ ਦਿੱਲੀ ਦੀ ਸੰਗਤ ਸੀ, ਉਹਨਾਂ ਨੂੰ ਹੁਕਮ ਕਰ ਦਿੱਤਾ ਕਿ ਦਿੱਲੀ ਵਿੱਚ ਭਾਈ ਜਵਾਹਰ ਸਿੰਘ ਜੀ ਰਹਿੰਦੇ ਨੇ, ਤੁਸੀਂ ਉਹਨਾਂ ਦੇ ਘਰ ਚਲੇ ਜਾਓ। ਆਪਣੇ ਮਹਿਲਾਂ ਨੂੰ ਮਹਾਰਾਜ ਨੇ ਦਿੱਲੀ ਭੇਜ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦੇ ਬਾਬਾ ਸੂਰਜਮਲ ਜੀ, ਉਹਨਾਂ ਦੇ ਦੋ ਪੁੱਤਰ ਸਨ, ਸ਼ਿਆਮ ਮੱਲ ਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਗੁਲਾਬ ਮੱਲ। ਉਹਨਾਂ ਨੂੰ ਆਗਿਆ ਦੇ ਦਿੱਤੀ ਵੀ ਤੁਸੀਂ ਨਾਹਣ ਚਲੇ ਜਾਓ। ਨਾਹਣ ਰਾਜਾ ਮੇਦਨੀ ਪ੍ਰਕਾਸ਼ ਮਹਾਰਾਜ ਦਾ ਸ਼ਰਧਾਲੂ ਸੀ। ਗੁਰੂ ਸਾਹਿਬ ਜੀ ਨੇ ਉਹਨਾਂ ਦੋਹਾਂ ਜਾਣਿਆਂ ਨੂੰ ਨਾਹਨ ਭੇਜ ਦਿੱਤਾ ਤੇ ਆਪ ਮੁੱਠੀ ਕੁ ਭਰ ਸਿੰਘਾਂ ਨੂੰ ਸਤਿਗੁਰ ਜੀ ਨਾਲ ਲੈ ਕੇ ਰੋਪੜ ਨੂੰ ਹੋ ਤੁਰੇ। ਲੋਧੀ ਦੇ ਵਿੱਚੋਂ ਹੁੰਦਿਆਂ ਹੋਇਆਂ ਮਹਾਰਾਜ ਜਦੋਂ ਰੋਪੜ ਵੱਲ ਵਧੇ ਨੇ, ਉਥੋਂ ਦੇ ਰੰਗੜਾਂ ਨੂੰ ਪਤਾ ਲੱਗ ਗਿਆ। ਉਹ ਬੇਈਮਾਨ ਹੋ ਗਏ, ਜਿਹੜੇ ਹੁਣ ਤਾਈਂ ਸਤਿਗੁਰਾਂ ਦਾ ਘਰ ਦਾ ਲੈ ਕੇ ਖਾਂਦੇ ਰਹੇ। ਅੱਜ ਗੁਰੂ ਕਲਗੀਧਰ ਜੀ ਮਹਾਰਾਜ ਦੇ ਉੱਪਰ ਐਸਾ ਜਦੋਂ ਸਮਾਂ ਆਇਆ ਤੇ ਉਹ ਵੀ ਰੰਗੜ ਜਿਹੜੇ ਸਨ ਬੇਈਮਾਨ ਹੋ ਗਏ ਤੇ ਜੰਗ ਕਰਨ ਵਾਸਤੇ ਆ ਗਏ। ਇਹਨਾਂ ਰੰਗੜਾਂ ਦੇ ਨਾਲ ਵੀ ਸੱਤ ਪੋਹ ਨੂੰ ਗਹਿ ਗੱਚ ਲੜਾਈ ਹੋਈ। ਇਸ ਲੜਾਈ ਦੇ ਅੰਦਰ ਬਾਬਾ ਬਚਿੱਤਰ ਸਿੰਘ ਸਾਹਿਬ ਜੀ ਉਹ ਜ਼ਖਮੀ ਹੋ ਗਏ ਸਨ। ਰੰਗੜਾਂ ਨੂੰ ਮਾਰ ਮੁਕਾਇਆ, ਕਈ ਡਰਦੇ ਮਾਰੇ ਉੱਥੋਂ ਜੰਗ ਦੇ ਵਿੱਚੋਂ ਭੱਜ ਗਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਕੋਟਲੇ ਵੱਲ ਆਪਣਾ ਰੁਖ ਕੀਤਾ। ਜਾਣਾ ਤੇ ਰੋਪੜ ਸੀ, ਮਹਾਰਾਜ ਜੀ ਰੋਪੜ ਨਹੀਂ ਗਏ। ਫਿਰ ਕੋਟਲੇ ਵਿਖੇ ਨਿਹੰਗ ਖਾਂ ਮਹਾਰਾਜ ਦਾ ਸ਼ਰਧਾਲੂ ਸੀ, ਉਹਦੇ ਘਰ ਨੂੰ ਪਾਤਸ਼ਾਹ ਜੀ ਚੱਲ ਪਏ, ਕਿਉਂਕਿ ਨਿਹੰਗ ਖਾਂ ਦਾ ਪਰਿਵਾਰ ਜਿਹੜਾ ਸੀ ਉਹ ਗੁਰੂ ਸਾਹਿਬ ਦਾ ਸ਼ਰਧਾਲੂ ਸੀ। ਸੱਤਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਨੇ ਵੀ ਇਹਨਾਂ ਦੇ ਗ੍ਰਹਿ ਵਿਖੇ ਚਰਨ ਪਾਏ। ਨਿਹੰਗ ਖਾਂ ਦਾ ਪਰਿਵਾਰ ਮੁੱਢ ਤੋਂ ਗੁਰੂ ਘਰ ਦਾ ਸ਼ਰਧਾਲੂ ਰਿਹਾ। ਇਹਨਾਂ ਦੇ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਪਹੁੰਚੇ ਨੇ। ਬੜੇ ਅਦਬ ਸਤਕਾਰ ਨਾਲ ਉਹਨਾਂ ਨੇ ਸੇਵਾ ਕੀਤੀ। ਬਾਬਾ ਅਜੀਤ ਸਿੰਘ ਜੀ ਬਾਅਦ ਵਿੱਚ ਆਏ। ਜੰਗ ਕਰਦਿਆਂ ਕਰਦਿਆਂ ਬਾਬਾ ਬਚਿੱਤਰ ਸਿੰਘ ਜੀ ਬਹੁਤ ਜ਼ਿਆਦਾ ਜ਼ਖਮੀ ਹੋ ਚੁੱਕੇ ਸਨ। ਉਹਨਾਂ ਨੂੰ ਆਪਣੇ ਨਾਲ ਨਿਹੰਗ ਖਾਂ ਕੋਟਲਾ ਉਹਦੇ ਘਰ ਦੇ ਵਿੱਚ ਲੈ ਕੇ ਆਏ। ਇਤਿਹਾਸਕਾਰ ਕਹਿੰਦੇ ਨੇ ਕਿ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਵੇਖਿਆ ਬਾਬਾ ਬਚਿੱਤਰ ਸਿੰਘ ਜੀ ਨੂੰ, ਜਿਸ ਆਸਣ ਤੇ ਮਹਾਰਾਜ ਬੈਠੇ ਸਨ ਉਸ ਆਸਣ ਤੋਂ ਉੱਠ ਕੇ ਉਥੇ ਬਾਬਾ ਬਚਿੱਤਰ ਸਿੰਘ ਜੀ ਨੂੰ ਲੰਮਾ ਪਾਇਆ।
ਸਤਿਗੁਰੂ ਕਲਗੀਧਰ ਜੀ ਨੇ ਆਗਿਆ ਦਿੱਤੀ। ਨਿਹੰਗ ਖਾਂ ਨੇ ਬਾਬਾ ਬਚਿੱਤਰ ਸਿੰਘ ਜੀ ਦੇ ਜ਼ਖਮਾਂ ਦਾ ਇਲਾਜ ਕੀਤਾ ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਨਿਹੰਗ ਖਾਂ, ਇੱਥੇ ਰਹਿਣਾ ਸਾਡੇ ਲਈ ਠੀਕ ਨਹੀਂ, ਤੁਰਕਾਂ ਦੀ ਫੌਜ ਪਿੱਛੇ ਆਉਂਦੀ ਹੋਏਗੀ, ਇੱਥੋਂ ਜਾਣਾ ਹੀ ਠੀਕ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੋਂ ਚੱਲ ਪਏ ਸਿੰਘਾਂ ਨੂੰ ਨਾਲ ਲੈ ਕੇ। ਨਿਹੰਗ ਖਾਂ ਨੇ ਆਪਣਾ ਪੁੱਤਰ ਆਲਮ ਖਾਂ ਨਾਲ ਭੇਜਿਆ, ਜਾਓ ਜਾ ਕੇ ਮਹਾਰਾਜ ਨੂੰ ਰਸਤਾ ਦਿਖਾ ਕੇ ਆਓ। ਆਲਮ ਖਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਗਿਆ। ਅਜੇ ਮਹਾਰਾਜ ਨਿਕਲ ਕੇ ਕੁਝ ਕੁ ਦੂਰੀ ਗਏ, ਇੰਨੇ ਨੂੰ ਤੁਰਕਾਂ ਦੇ ਸਿਪਾਹੀ ਆ ਗਏ। ਨਿਹੰਗ ਖਾਂ ਨੂੰ ਕਹਿਣ ਲੱਗੇ, ਸਾਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇਰੇ ਪਾਸ ਆਏ ਨੇ, ਅਸੀਂ ਤੇਰੇ ਘਰ ਦੀ ਤਲਾਸ਼ੀ ਲੈਣੀ ਹੈ। ਨਿਹੰਗ ਖਾਂ ਕਹਿੰਦਾ ਵੀ ਤਲਾਸ਼ੀ ਲੈ ਲਓ। ਉਹਨਾਂ ਦੇ ਮਨ ਵਿੱਚ ਇਹ ਸੀ ਵੀ ਬਾਬਾ ਬਚਿੱਤਰ ਸਿੰਘ ਅੰਦਰ ਨੇ, ਕਿਉਂਕਿ ਉਹ ਬਹੁਤ ਜ਼ਿਆਦਾ ਜ਼ਖਮੀ ਸਨ ਤੇ ਗੁਰੂ ਸਾਹਿਬ ਜੀ ਬਾਬਾ ਬਚਿੱਤਰ ਸਿੰਘ ਜੀ ਨੂੰ ਇੱਥੇ ਹੀ ਛੱਡ ਗਏ ਸਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਹੁਕਮ ਮੰਨ ਕੇ ਉਹਨਾਂ ਨੂੰ ਘਰ ਵਿੱਚ ਰੱਖਿਆ, ਉਹਨਾਂ ਦਾ ਇਲਾਜ ਕੀਤਾ। ਜਾਂਦੀ ਵਾਰੀ ਇਹਨਾਂ ਨੂੰ ਕਟਾਰ ਵੀ ਮਹਾਰਾਜ ਆਪਣੀ ਇੱਕ ਢਾਲ ਦੇ ਕੇ ਗਏ, ਇੱਕ ਕਟਾਰ ਇੱਕ ਢਾਲ ਨਿਹੰਗ ਖਾਂ ਕੋਟਲਾ ਨੂੰ। ਨਿਹੰਗ ਖਾਂ ਨੇ ਵੇਖਿਆ ਵੀ ਤੁਰਕ ਆ ਗਏ। ਉਹਨਾਂ ਨੇ ਆਪਣੀ ਬੇਟੀ ਬੀਬੀ ਮੁਮਤਾਜ ਨੂੰ ਆਖਿਆ ਵੀ ਜਿਸ ਕਮਰੇ 'ਚ ਬਾਬਾ ਬਚਿੱਤਰ ਸਿੰਘ ਨੇ, ਤੂੰ ਉਸ ਕਮਰੇ ਵਿੱਚ ਬਹਿ ਕੇ ਅੰਦਰੋਂ ਦਰਵਾਜ਼ਾ ਬੰਦ ਕਰ ਲੈ। ਤੁਰਕ ਆ ਕੇ ਜਦੋਂ ਘਰ ਦੀ ਤਲਾਸ਼ੀ ਲੈਣ ਲੱਗੇ, ਤਲਾਸ਼ੀ ਲੈਂਦਿਆਂ ਲੈਂਦਿਆਂ ਉਸ ਕਮਰੇ ਕੋਲ ਜਾ ਪਹੁੰਚੇ ਜਿੱਥੇ ਬਾਬਾ ਬਚਿੱਤਰ ਸਿੰਘ ਜੀ ਸਨ। ਤੁਰਕ ਕਹਿਣ ਲੱਗੇ ਵੀ ਆਹ ਦਰਵਾਜ਼ਾ ਖੋਲੋ। ਨਿਹੰਗ ਖਾਂ ਕਹਿੰਦਾ ਵੀ ਦਰਵਾਜ਼ਾ ਤਾਂ ਖੋਲ ਦੇਣਾ, ਪਰ ਇਸ ਕਮਰੇ ਵਿੱਚ ਮੇਰਾ ਦਾਮਾਦ ਤੇ ਮੇਰੀ ਬੇਟੀ ਹੈ, ਜੇ ਕਹਿੰਦੇ ਉੱਤੇ ਖੋਲ ਦੇਣਾ ਹੈ। ਤੁਰਕ ਕਹਿਣ ਲੱਗੇ, ਨਹੀਂ ਨਹੀਂ, ਰਹਿਣ ਦਿਓ, ਰਹਿਣ ਦਿਓ, ਸਾਨੂੰ ਗਲਤੀ ਲੱਗ ਗਈ ਹੈ, ਮਾਫ ਕਰਨਾ, ਸਾਨੂੰ ਪਤਾ ਲੱਗਿਆ ਸੀ ਵੀ ਗੁਰੂ ਸਾਹਿਬ ਇੱਥੇ ਆਏ ਨੇ। ਬੀਬੀ ਮੁਮਤਾਜ ਜੀ ਜਦੋਂ ਉਹਨਾਂ ਨੇ ਇਹ ਸ਼ਬਦ ਸੁਣਿਆ, ਉਹਨਾਂ ਨੇ ਬਾਬਾ ਬਚਿੱਤਰ ਸਿੰਘ ਦੇ ਚਰਨਾਂ ਤੇ ਸੀਸ ਰੱਖ ਦਿੱਤਾ ਤੇ ਪ੍ਰਣ ਕਰ ਦਿੱਤਾ ਵੀ ਮੇਰੇ ਪਿਤਾ ਨੇ ਕਹਿ ਦਿੱਤਾ ਵੀ ਇਹ ਮੇਰਾ ਦਮਾਦ ਹੈ, ਵੀ ਅੱਜ ਤੋਂ ਬਾਅਦ ਮੈਂ ਨਿਕਾਹ ਨਹੀਂ ਕਰਾਉਣਾ। ਬਾਬਾ ਬਚਿੱਤਰ ਸਿੰਘ ਜੀ ਅਗਲੇ ਦਿਨ ਸਵੇਰੇ ਆਪਣੇ ਪ੍ਰਾਣ ਤਿਆਗ ਗਏ। ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀ ਗਏ ਤੇ ਨਿਹੰਗ ਖਾਂ ਨੇ ਬਾਬਾ ਬਚਿੱਤਰ ਸਿੰਘ ਜੀ ਦਾ ਸੰਸਕਾਰ ਆਪਣੇ ਘਰ ਦੇ ਪਿਛਲੇ ਪਾਸੇ ਕੀਤਾ।
ਹੁਣ ਤਾਂ ਉਸ ਸਥਾਨ ਦੀ ਬੜੀ ਖਸਤਾ ਹਾਲਤ ਹੋਈ ਪਈ ਹੈ ਜਿੱਥੇ ਬਾਬਾ ਜੀ ਦਾ ਸੰਸਕਾਰ ਕੀਤਾ ਗਿਆ ਸੀਗਾ, ਬਾਬਾ ਬਚਿੱਤਰ ਸਿੰਘ ਜੀ ਦਾ। ਉਹਨਾਂ ਦੇ ਸ਼ਸਤਰ ਅੱਜ ਵੀ ਉਹਨਾਂ ਦੇ ਪਰਿਵਾਰ ਦੇ ਕੋਲ ਪਏ ਹੋਏ ਨੇ ਬਾਬਾ ਬਚਿੱਤਰ ਸਿੰਘ ਜੀ ਦੇ। ਬੀਬੀ ਮੁਮਤਾਜ, ਉਹਨਾਂ ਦੀ ਇੱਕ ਸੌ ਪੱਚੀ ਸਾਲ ਦੀ ਉਮਰ ਹੋਈ ਸੀ। ਬਾਬਾ ਬਚਿੱਤਰ ਸਿੰਘ ਜੀ ਦੇ ਸਰੀਰ ਛੱਡਣ ਤੋਂ ਬਾਅਦ ਉਹਨਾਂ ਨੇ ਪਿਤਾ ਨੂੰ ਕਹਿ ਦਿੱਤਾ, ਪਿਤਾ ਜੀ ਜਿਹੜਾ ਬਚਨ ਤੁਸੀਂ ਕਹਿ ਦਿੱਤਾ ਨਾ ਵੀ ਇਹ ਮੇਰਾ ਦਮਾਦ ਹੈ ਅੰਦਰ, ਤੇ ਮੈਂ ਹੁਣ ਉਹਨਾਂ ਬਚਨਾਂ ਤੇ ਪੱਕੀ ਆ, ਮੈਂ ਨਿਕਾਹ ਨਹੀਂ ਜੇ ਕਰਾਣਾ, ਮੇਰਾ ਨਿਕਾਹ ਸਮਝ ਹੋ ਗਿਆ ਬਾਬਾ ਬਚਿੱਤਰ ਸਿੰਘ ਦੇ ਨਾਲ। ਇੱਕ ਸੌ ਪੱਚੀ ਸਾਲ ਦੀ ਉਮਰ ਇਸੇ ਤਰ੍ਹਾਂ ਹੀ ਭੋਗੀ ਬੀਬੀ ਮੁਮਤਾਜ ਜੀ ਨੇ। ਉਹਨਾਂ ਦਾ ਸਥਾਨ ਅੱਜ ਸੁਸ਼ੋਭਿਤ ਹੈ, ਉਹਨਾਂ ਦੀ ਵੀ ਬੜੀ ਵੱਡੀ ਘਾਲਣਾ ਹੈ। ਇੱਕ ਬੀਬੀ ਵੀ ਸ਼ਹੀਦ ਹੋਈ ਜਿਹਨੂੰ ਬੀਬੀ ਭਿੱਖਾਂ ਕਹਿੰਦੇ ਸਨ। ਸਰਸਾ ਦੇ ਕੰਢੇ ਉੱਪਰ ਬੀਬੀ ਭਿੱਖਾਂ ਨੇ ਵੀ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਗੁਰੂ ਕਲਗੀਧਰ ਜੀ ਮਹਾਰਾਜ ਨੂੰ ਆਪਣੇ ਨਾਲ ਲੈ ਕੇ ਆਲਮ ਖਾਂ ਲਖਮੀਪੁਰੇ ਤੱਕ ਗਿਆ, ਉੱਥੇ ਤਾਈਂ ਰਾਹ ਵਿਖਾਇਆ। ਸਤਿਗੁਰਾਂ ਨੇ ਵਿਦਾ ਦਿੱਤੀ ਵੀ ਤੁਸੀਂ ਵਾਪਸ ਚਲੇ ਜਾਓ। ਇਥੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਚੱਲਦੇ ਹੋਏ ਬੂਰ ਮਾਜਰਾ ਪਹੁੰਚੇ। ਉੱਥੇ ਇੱਕ ਖੂਹ ਦੇ ਉੱਪਰ ਜਲ ਛਕਿਆ, ਪੰਜ ਇਸ਼ਨਾਨਾ ਮਹਾਰਾਜ ਨੇ ਕੀਤਾ। ਬੂਰ ਮਾਜਰੇ ਤੋਂ ਫਿਰ ਸਤਿਗੁਰ ਜੀ ਦੁਗਰੀ ਗਏ, ਦੁਗਰੀ ਤੋਂ ਚੱਲਦੇ ਤਾਲਪੁਰਾ ਪਹੁੰਚੇ। ਤਾਲਪੁਰਾ ਤੋਂ ਹੁੰਦੇ ਹੋਏ ਮਹਾਰਾਜ ਜੀ ਸ੍ਰੀ ਚਮਕੌਰ ਸਾਹਿਬ ਪਹੁੰਚੇ। ਸ਼ਾਮ ਦਾ ਵਕਤ ਪੈ ਗਿਆ ਸੀ ਜਦੋਂ ਮਹਾਰਾਜ ਸੱਤ ਪੋਹ ਸ਼ਾਮ ਨੂੰ ਚਮਕੌਰ ਸਾਹਿਬ ਦੀ ਧਰਤੀ ਤੇ ਜਾ ਪਹੁੰਚੇ ਨੇ। ਚਮਕੌਰ ਸਾਹਿਬ ਦੀ ਧਰਤੀ ਤੇ ਬਾਰ-ਬਾਰ ਇੱਕ ਬਾਗ ਸੀ, ਉਸ ਬਾਗ ਦੇ ਵਿੱਚ ਗੁਰੂ ਕਲਗੀਧਰ ਜੀ ਮਹਾਰਾਜ ਨੇ ਆਪਣਾ ਡੇਰਾ ਲਾ ਲਿਆ। ਇਸ ਨਗਰ ਦੇ ਵਿੱਚ ਰਹਿਣ ਵਾਲੇ ਸਿੱਖ ਭਾਈ ਜਗਤ ਸਿੰਘ ਤੇ ਭਾਈ ਰੂਪ ਚੰਦ, ਕਈ ਵਿਦਵਾਨਾਂ ਇਤਿਹਾਸਕਾਰਾਂ ਨੇ ਨਾਮ ਬੁੱਧੀ ਚੰਦ ਵੀ ਲਿਖਿਆ ਜੇ। ਇਹਨਾਂ ਦੀ ਇੱਕ ਹਵੇਲੀ ਸੀ, ਮਾਨੋ ਵੀ ਇੱਕ ਕੱਚੀ ਗੜ੍ਹੀ ਸੀ, ਪੱਕੀ ਨਹੀਂ ਸੀ, ਕੱਚੀ ਸੀ, ਥੋੜੀ ਉੱਚੀ ਜਗ੍ਹਾ ਤੇ ਸੀ। ਉਹਨਾਂ ਨੂੰ ਜਦੋਂ ਪਤਾ ਲੱਗਿਆ ਗੁਰੂ ਕਲਗੀਧਰ ਜੀ ਆਏ ਨੇ, ਭਾਈ ਜਗਤ ਸਿੰਘ ਤੇ ਰੂਪ ਚੰਦ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਏ। ਕਿਉਂਕਿ ਜਦੋਂ ਮਹਾਰਾਜ ਪੌਂਟਾ ਸਾਹਿਬ ਤੋਂ ਵਾਪਸ ਆਏ ਸਨ, ਗੁਰੂ ਕਲਗੀਧਰ ਜੀ ਉਦੋਂ ਚਮਕੌਰ ਸਾਹਿਬ ਰੁਕੇ ਸਨ ਇਸ ਸਥਾਨ ਤੇ। ਇੱਥੇ ਇੱਕ ਮਾਤਾ ਵੀ ਮਹਾਰਾਜ ਕਲਗੀਧਰ ਜੀ ਨੂੰ ਮਿਲੀ। ਉਹਨੇ ਇੱਕ ਬਸਤਰ ਤਿਆਰ ਕੀਤਾ ਸੀ, ਮਹਾਰਾਜ ਨੂੰ ਉਹ ਬਸਤਰ ਭੇਟ ਕਰਨ ਲੱਗੀ। ਸਤਿਗੁਰੂ ਕਹਿੰਦੇ, ਨਹੀਂ ਮਾਤਾ, ਹੁਣ ਬਸਤਰ ਨਹੀਂ ਲੈਣਾ, ਸਮਾਂ ਆਏਗਾ ਫਿਰ ਲਵਾਂਗੇ। ਇਹ ਮਾਤਾ ਫਿਰ ਮਹਾਰਾਜ ਨੂੰ ਮਾਛੀਵਾੜੇ ਜਦੋਂ ਭਾਈ ਗੁਲਾਬੇ ਦੇ ਘਰ ਪਹੁੰਚੇ ਉਦੋਂ ਫਿਰ ਮਿਲੀ ਜਾ ਕੇ ਸਤਿਗੁਰਾਂ ਨੂੰ। ਇਹ ਗੱਲ ਉਸ ਵਕਤ ਦੀ ਜਦੋਂ ਪੌਂਟਾ ਸਾਹਿਬ ਤੋਂ ਵਾਪਸ ਆ ਰਹੇ ਸਨ ਮਹਾਰਾਜ। ਤੇ ਭਾਈ ਰੂਪ ਚੰਦ, ਉਹਨਾਂ ਦਾ ਪਰਿਵਾਰ ਅੱਜ ਵੀ ਚਮਕੌਰ ਸਾਹਿਬ ਹੈ।
ਭਾਈ ਰੂਪ ਚੰਦ ਨੇ ਦਰਸ਼ਨ ਕੀਤੇ, ਮਹਾਰਾਜ ਦੇ ਦੀਦਾਰ ਕੀਤੇ ਤੇ ਹੱਥ ਜੋੜ ਕੇ ਬੇਨਤੀ ਕਰਦੇ ਨੇ, ਪਾਤਸ਼ਾਹ ਇੱਕ ਤਾਂ ਸਮਾਂ ਠੀਕ ਨਹੀਂ, ਤੁਰਕ ਵੀ ਪਿੱਛੇ ਆਉਂਦੇ ਹੋਵਣਗੇ, ਤੇ ਦੂਸਰਾ ਪਾਤਸ਼ਾਹ ਰਾਤ ਦਾ ਵਕਤ ਹੈ, ਮੇਰੇ ਕੋਲ ਹੋਰ ਤਾਂ ਕੁਝ ਨਹੀਂ ਵੀ ਇੱਕ ਕੱਚੀ ਜਿਹੀ ਗੜ੍ਹੀ ਹੈ, ਬਿਲਕੁਲ ਰੜਾ ਜਿਹਾ ਮੈਦਾਨ ਹੈ ਉਹਦੇ ਅੰਦਰ, ਤੇ ਰਹਿਮਤ ਕਰੋ ਪਾਤਸ਼ਾਹ, ਇਹ ਸੇਵਾ ਪ੍ਰਵਾਨ ਕਰੋ, ਤੁਸੀਂ ਕੱਚੀ ਗੜ੍ਹੀ ਦੇ ਅੰਦਰ ਆਪਣਾ ਨਿਵਾਸ ਕਰ ਲਓ। ਸਾਹਿਬ ਗੁਰੂ ਕਲਗੀਧਰ ਜੀ ਸਿੰਘਾਂ ਨੂੰ ਨਾਲ ਲੈ ਕੇ ਸੱਤ ਪੋਹ ਦੀ ਸ਼ਾਮ ਨੂੰ ਚਮਕੌਰ ਦੀ ਜਿਹੜੀ ਕੱਚੀ ਗੜ੍ਹੀ ਹੈ, ਉਸ ਗੜ੍ਹੀ ਦੇ ਅੰਦਰ ਮਹਾਰਾਜ ਜੀ ਆਪਣਾ ਨਿਵਾਸ ਕਰਦੇ ਨੇ। ਗੁਰੂ ਸਾਹਿਬ ਜੀ ਦੇ ਨਾਲ ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਜੀ, ਬਾਬਾ ਜੁਝਾਰ ਸਿੰਘ ਸਾਹਿਬ ਜੀ, ਸਤਿਗੁਰ ਜੀ ਆਪ ਨੇ, ਪੰਜ ਪਿਆਰੇ ਸਤਿਗੁਰ ਜੀ ਦੇ ਨਾਲ ਨੇ, ਬਾਕੀ ਸਿੰਘ ਨੇ। ਜੇ ਕੁੱਲ ਗਿਣਤੀ ਕੀਤੀ ਜਾਏ ਤੇ ਚਾਲੀ ਸਿੰਘ ਇੱਥੇ ਸ਼ਹੀਦ ਹੋਏ ਸਨ। ਔਰ ਇਸ ਗੜ੍ਹੀ ਦੇ ਵਿੱਚੋਂ ਮਹਾਰਾਜ ਗੁਰੂ ਕਲਗੀਧਰ ਜੀ, ਫਿਰ ਨਾਲ ਤਿੰਨ ਸਿੱਖ ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਭਾਈ ਧਰਮ ਸਿੰਘ ਨਿਕਲੇ ਸਨ, ਯਾਨੀ ਕਿ ਕੁੱਲ ਚੁਤਾਲੀ ਜਾਣੇ ਸਨ। ਚਾਲੀ ਸਿੰਘਾਂ ਦੀ ਸ਼ਹਾਦਤ ਹੋਈ ਤੇ ਚਾਰ ਜਾਣੇ ਗੜ੍ਹੀ ਦੇ ਵਿੱਚੋਂ ਬਾਹਰ ਗਏ, ਇਹ ਗਿਣਤੀ ਕੀਤੀ ਜਾਂਦੀ ਹੈ। ਤੇ ਸੰਧਿਆ ਦਾ ਵਕਤ ਹੈ, ਸਤਿਗੁਰਾਂ ਦਾ ਖੇਮਾ ਗੁਰਸਿੱਖਾਂ ਨੇ ਤਾਣ ਦਿੱਤਾ। ਗੁਰੂ ਸਾਹਿਬ ਜੀ ਖੇਮੇ ਦੇ ਵਿੱਚ ਬਿਰਾਜਮਾਨ ਹੋਏ ਨੇ ਤੇ ਸਿੰਘ ਜਿਹੜੇ ਸਨ ਕਈ ਦਿਨਾਂ ਦੇ ਭੁੱਖੇ ਭਾਣੇ ਥੱਕੇ ਟੁੱਟੇ ਜੰਗ ਕਰਦੇ ਤੇਗਾਂ ਵਾਹੁੰਦੇ ਹੋਏ, ਅੱਜ ਕਈ ਦਿਨਾਂ ਬਾਅਦ ਉਹਨਾਂ ਸਿੰਘਾਂ ਨੂੰ ਇੱਥੇ ਆ ਕੇ ਆਰਾਮ ਕਰਨਾ ਨਸੀਬ ਹੋਇਆ। ਔਰ ਇਸ ਤਰ੍ਹਾਂ ਜਾਪਦਾ ਸੀ ਕਿ ਜੀਵਨ ਜੈਸੇ ਇਸ ਸਰੀਰ ਦੇ ਜੀਵਨ ਵਿੱਚ ਰਹਿੰਦਿਆਂ ਉਹਨਾਂ ਨੇ ਆਖਰੀ ਰਾਤ ਆਰਾਮ ਕਰਨਾ ਸੀ। ਸੱਤ ਪੋਹ ਦੀ ਰਾਤ ਸਿੰਘ ਆਰਾਮ ਕਰਨ ਲੱਗੇ। ਮਹਾਰਾਜ ਗੁਰੂ ਕਲਗੀਧਰ ਜੀ ਦੇ ਚਰਨਾਂ ਵਿੱਚ ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਦੋ ਸਿੰਘ ਆਏ। ਪਾਤਸ਼ਾਹ ਜੀ, ਇੱਕ ਸੇਵਾ ਸਾਨੂੰ ਬਖਸ਼ ਦਿਓ। ਕਿਹੜੀ ਸੇਵਾ ਭਾਈ ਕਰਨਾ ਚਾਹੁੰਦੇ ਹੋ? ਮਹਾਰਾਜ, ਗੜ੍ਹੀ ਦਾ ਅੱਜ ਦੀ ਰਾਤ ਪਹਿਰਾ ਅਸੀਂ ਦਿਆਂਗੇ, ਬਾਕੀ ਸਿੰਘ ਆਰਾਮ ਕਰ ਲੈਣ, ਆਪ ਜੀ ਵੀ ਆਰਾਮ ਕਰ ਲਓ। ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਪਹਿਰਾ ਦੇਣ ਲੱਗ ਪਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਰੀਬਨ ਅਜੇ ਅੱਧੀ ਕੁ ਰਾਤ ਹੋਈ ਹੈ, ਸਿੰਘ ਜਦੋਂ ਸੌਂ ਗਏ, ਘੋੜਿਆਂ ਦੀਆਂ ਕਾਠੀਆਂ ਦੇ ਸਿਰਹਾਣੇ ਬਣਾ ਲਏ। ਤਾਂ ਸਾਧ ਸੰਗਤ, ਘੋੜਿਆਂ ਦੀਆਂ ਕਾਠੀਆਂ ਦੇ ਹੇਠਲੇ ਪਾਸੇ ਇੱਕ ਕੱਪੜਾ ਬਸਤਰ ਹੁੰਦਾ ਹੈ, ਉਹੀ ਜ਼ਮੀਨ ਤੇ ਵਿਛਾ ਲਿਆ, ਕਈਆਂ ਨੇ ਸਰੀਰ ਤੇ ਲੈ ਲਿਆ, ਕੜਕਵੀਂ ਠੰਡ ਹੈ। ਤੇ ਗੁਰੂ ਕਲਗੀਧਰ ਜੀ ਮਹਾਰਾਜ ਖੇਮੇ ਵਿੱਚ ਬੈਠੇ, ਵਾਹਿਗੁਰੂ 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 ਦੀ ਆਵਾਜ਼ ਆ ਰਹੀ ਹੈ। ਤਾਂ ਸਤਿਗੁਰੂ ਬਾਹਰ ਨਿਕਲੇ, ਆਕਾਸ਼ ਵੱਲ ਝਾਤੀ ਮਾਰੀ ਤੇ ਭਾਈ ਮਦਨ ਸਿੰਘ ਕਾਠਾ ਸਿੰਘ ਦੇ ਕੋਲ ਮਹਾਰਾਜ ਗਏ। ਆਖਿਆ, ਸਿੰਘੋ, ਇੱਕ ਸੇਵਾ ਅੱਜ ਅਸੀਂ ਕਰਨੀ ਹੈ।
ਕਹਿੰਦੇ ਪਾਤਸ਼ਾਹ ਆਪ ਜੀ ਆਰਾਮ ਨਹੀਂ ਕਰ ਰਹੇ? ਸਤਿਗੁਰੂ ਕਹਿੰਦੇ ਚੁੱਪ ਕਰ ਜਾਓ, ਸਿੰਘ ਸੁੱਤੇ ਹੋਏ ਨੇ, ਸਵੇਰੇ ਉਹਨਾਂ ਨੇ ਬੜੀ ਲੰਮੀ ਯਾਤਰਾ ਤੇ ਜਾਣਾ, ਰੌਲਾ ਨਹੀਂ ਪਾਣਾ, ਇੱਕ ਸੇਵਾ ਅੱਜ ਸਾਨੂੰ ਦਿਓ। ਮਹਾਰਾਜ ਕੀ ਸੇਵਾ? ਸਤਿਗੁਰੂ ਕਹਿੰਦੇ ਜਾਓ ਤੁਸੀਂ ਆਰਾਮ ਕਰੋ, ਪਹਿਰਾ ਅਸੀਂ ਦਿਆਂਗੇ। ਸਿੰਘ ਕਹਿੰਦੇ ਮਹਾਰਾਜ ਐਵੇਂ ਕਿਵੇਂ ਹੋ ਸਕਦਾ? ਪਾਤਸ਼ਾਹ ਕਹਿੰਦੇ ਨਹੀਂ, ਬਚਨ ਮੰਨੋ, ਜਾਓ ਜਾ ਕੇ ਆਰਾਮ ਕਰੋ। ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਆਰਾਮ ਕਰਨ ਲੱਗ ਪਏ। ਸੱਤ ਪਹੁ ਦੀ ਰਾਤ ਪੈ ਗਈ ਹੈ। ਮਹਾਰਾਜ ਸ਼ਹਿਨਸ਼ਾਹ ਗੁਰੂ ਕਲਗੀਧਰ ਜੀ ਆਪ ਚਮਕੌਰ ਦੀ ਗੜ੍ਹੀ ਦਾ ਪਹਿਰਾ ਦਿੰਦੇ ਹਨ। ਬਾਕੀ ਅੱਠ ਪੋਹ ਕੱਲ੍ਹ ਹੈ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਹਰ ਚਾਲੀ ਸਿੰਘਾਂ ਦੀ ਸ਼ਹਾਦਤ ਦਾ ਦਿਹਾੜਾ। ਇਹ ਪ੍ਰਸੰਗ ਆਪਾਂ ਕੱਲ੍ਹ ਸਰਵਣ ਕਰਾਂਗੇ। ਜਿਹੜਾ ਸੱਤ ਪੋਹ ਦਾ ਇਤਿਹਾਸ ਸੀ, ਸਫ਼ਰ ਏ ਸ਼ਹਾਦਤ, ਸੱਤ ਪੋਹ ਨੂੰ ਕੀ ਕੁਝ ਵਰਤਿਆ, ਉਹ ਇਤਿਹਾਸ ਸੰਖੇਪ ਵਿੱਚ ਦਾਸ ਨੇ ਆਪ ਜੀ ਨਾਲ ਸਾਂਝਾ ਕੀਤਾ ਹੈ। ਔਰ ਬਾਬਾ ਉਦੈ ਸਿੰਘ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ। ਅਟਾਰੀ ਨਗਰ ਵੱਲੋਂ ਸੱਤ ਪੋਹ ਨੂੰ ਬਾਬਾ ਉਦੈ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਬੜੀ ਵੱਡੀ ਉਹਨਾਂ ਦੀ ਕੁਰਬਾਨੀ ਹੈ। ਬਾਬਾ ਬਚਿੱਤਰ ਸਿੰਘ ਸਾਹਿਬ ਜੀ ਔਰ ਇਸ ਤੋਂ ਇਲਾਵਾ ਹੋਰ ਬੇਅੰਤ ਸਿੰਘ ਜਿਹੜੇ ਸੱਤ ਪੋਹ ਨੂੰ ਸ਼ਹੀਦ ਹੋਏ, ਕੁਝ ਸਰਸਾ ਦੇ ਵਿੱਚ ਰੁੜ ਗਏ, ਉਹਨਾਂ ਸਾਰੇ ਸਿੰਘਾਂ ਦੇ ਚਰਨਾਂ ਤੇ ਉਹਨਾਂ ਦੀ ਕੁਰਬਾਨੀ ਨੂੰ ਕੋਟਾਨ ਕੋਟ ਵਾਰ ਪ੍ਰਣਾਮ ਹੈ, ਜਿਨ੍ਹਾਂ ਨੇ ਆਪਣਾ ਆਪ ਪੰਥ ਤੋਂ ਗੁਰੂ ਔਰ ਗੁਰੂ ਦੇ ਚਰਨਾਂ ਤੋਂ ਨਿਛਾਵਰ ਕਰ ਦਿੱਤਾ।